ਸਾਰੇ ਸ਼ਹਿਰ ਨਿਵਾਸੀਆਂ ਨੂੰ ਜੈ ਭੀਮ, ਜੈ ਭਾਰਤ। ਅੱਜ ਜੰਡਿਆਲਾ ਗੁਰੂ ਨਗਰ ਨਿਗਮ ਸਫਾਈ ਸੇਵਕ ਯੂਨੀਅਨ ਆਪਣਾ ਰੋਸ ਪ੍ਰਦਰਸ਼ਨ ਕਰਦਿਆਂ ਆ, ਜੋ ਕਿ ਕੱਲ੍ਹ ਆਪਣੇ ਸੰਵਿਧਾਨ ਦੇ ਪਰਮ ਪਿਤਾ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੀ ਮਾਨਹਾਨੀ ਹੋਈ ਹੈ, ਇੱਕ ਸਟੈਚੂ ਉਹਨਾਂ ਦਾ ਤੋੜਨ ਦੀ ਕਿਸੇ ਜਥੇਬੰਦੀ ਦੇ ਬੰਦੇ ਨੇ ਜਾਂ ਲਾ ਲਓ ਕਿਸੇ ਵੀ ਬੰਦੇ ਨੇ ਮਾਨਹਾਨੀ ਕੀਤੀ ਆ, ਉਸ ਵਿੱਚ ਅੱਜ ਆਪਣਾ ਜੰਡਿਆਲਾ ਵਿਖੇ ਰੋਸ ਪ੍ਰਦਰਸ਼ਨ ਚੱਲ ਰਿਹਾ ਹੈ। ਤੇ ਇਹਦੇ ਉਸ ਰੋਸ ਪ੍ਰਦਰਸ਼ਨ 'ਚ ਆਪਾਂ ਕੀ ਰੋਡ ਮੁਜ਼ਾਹਰਾ ਕਰ ਰਹੇ ਹਾਂ। ਤੇ ਸਾਡੀ ਇਹੋ ਪ੍ਰਸ਼ਾਸਨ ਕੋਲ ਮੰਗ ਆ ਵੀ ਜਿਹੜੇ ਵੀ ਇਸ ਬੰਦੇ ਨੇ ਗਲਤੀ ਕੀਤੀ ਆ, ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਸਖਤ ਤੋਂ ਸਖਤ ਇੱਥੇ ਕਾਰਵਾਈ ਕੀਤੀ ਜਾਵੇ।
ਉਹ ਬੰਦਾ ਜਿਹੜਾ ਇਸ ਵੇਲੇ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ, ਕੀ ਕਾਰਵਾਈ ਅੱਗੋਂ ਕੀਤੀ ਗਈ?
ਉਹ ਪੁਲਿਸ ਦੇ ਗ੍ਰਿਫਤ 'ਚ ਆ, ਪੁਲਿਸ ਕਹਿ ਰਹੀ, ਪੁਲਿਸ ਪ੍ਰਸ਼ਾਸਨ ਕਹਿ ਰਹੀ ਹੈ ਵੀ ਉਹਨਾਂ ਤੇ ਪਰਚਾ ਐਲਾਨ ਕੀਤਾ ਗਿਆ ਵਾ। ਅਸੀਂ ਇਹ ਕਹਿੰਦੇ ਆ ਵੀ ਉਸ ਬੰਦੇ ਨੇ ਜਿਹਦੇ ਪਿੱਛੇ ਵੀ ਲੱਗ ਕੇ, ਜਿਹੜੀ ਵੀ ਸਸੇ ਜੰਤੀਆਂ ਜਾਂ ਜਥੇਬੰਦੀਆਂ ਦੇ ਮਗਰ ਲੱਗ ਕੇ ਉਹਨੇ ਇਹ ਮਾੜੇ ਕਰਤੂਤ ਜਾਂ ਮਾੜਾ ਕਰਮ ਖੱਟਿਆ ਵਾ ਸੰਵਿਧਾਨ ਦੇ ਪਰਮ ਪਿਤਾ ਨਾਲ, ਵੀ ਜਿਹਨੇ ਸਾਰਿਆਂ ਦਾ ਸੰਵਿਧਾਨ ਚਲਾਇਆ, ਆਲ ਇੰਡੀਆ ਕੀ ਆਲ ਵਰਲਡ 'ਚ ਉਹਨਾਂ ਦਾ ਸੰਵਿਧਾਨ ਚੱਲਦਾ ਵਾ, ਉਹਨਾਂ ਨਾਲ ਛੇੜਛਾੜ ਕੀਤੀ ਆ। ਤੇ ਇਸ ਤੋਂ ਆਪਣੀ ਸਾਰੀ ਪਰਮ ਸਮਾਜ ਦੀ, ਦਲਿਤ ਸਮਾਜ ਦੀ, ਵਾਲਮੀਕ ਸਮਾਜ ਦੀ, ਵਾਲਮੀਕ ਜਥੇਬੰਦੀਆਂ ਦੀ ਇਹੋ ਮੰਗ ਆ ਅਤੇ ਸਫਾਈ ਕਰਮਚਾਰੀਆਂ ਦੀ ਵੀ ਇਹੋ ਮੰਗ ਆ, ਜਲਦ ਤੋਂ ਜਲਦ ਉਹ ਬੰਦੇ ਤੇ ਕਾਰਵਾਈ ਕੀਤੀ ਜਾਵੇ ਤੇ ਸਖਤ ਤੋਂ ਸਖਤ ਉਹਨੂੰ ਕਾਨੂੰਨੀ ਸਜ਼ਾ ਦਿੱਤੀ ਜਾਵੇ।
ਜਿਹੜਾ ਰੋਸ ਪ੍ਰਦਰਸ਼ਨ ਤੁਸੀਂ ਸਾਰੇ ਸ਼ਹਿਰ 'ਚ ਕਰ ਰਹੇ ਹੋ ਜਾਂ?
ਸਾਰੇ ਸ਼ਹਿਰ 'ਚ ਹੀ ਚੱਲ ਰਿਹਾ ਜੀ।
ਇਸ ਤੋਂ ਬਾਅਦ ਦਾ ਕੀ ਤੁਹਾਡਾ ਨਿਰਣੈ?
ਇਹ ਆਪਣੀ ਕੱਲ੍ਹ ਦੀ ਮਿਤੀ 27 ਤੋਂ ਅੱਜ 28 ਤੱਕ ਹੜਤਾਲ ਜਾਰੀ ਚੱਲ ਰਹੀ ਹੈ ਜੀ। ਹਾਂਜੀ।
Welcome to Roots Country School, the largest boarding school in the Shimla Hills. For 21 years, we've delivered 100% board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.